ਤੁਸੀਂ ਇੱਥੇ ਆਓ ਨਾ, ਪਿੱਛੇ ਆਓ ਨਾ। ਮਗਰ ਆ ਜਾਓ, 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 ਤੁਸੀਂ ਥੋੜਾ ਮਗਰ ਆ ਜਾਓ।
ਥੋੜਾ ਪਿੱਛੇ ਹੋ ਜਾਓ ਤੁਸੀਂ, ਪਿੱਛੇ ਹੋ ਜਾਓ ਥੋੜਾ।
ਓਏ ਆ ਜਾਓ ਸਾਰੇ ਮੇਰੇ ਆ ਜਾਓ ਨੋਵੇ।
ਲਓ ਜੀ, ਲਓ ਲਓ ਲਓ। ਜਗਤਾਰ।
ਵੇਖੀ ਬਾਈ ਮੜਾ ਜਗਤਾਰ, ਵੇਖ ਮੜਾ। ਦਲੀਪ, ਪਿੱਛੇ ਆ ਜਾ।
ਆ ਗਿਆ ਬਾਈ।
ਆ ਜਾ, ਆ ਜਾ ਜਗਤਾਰ।
ਪੰਜਾਬ ਦਾ ਦਰਦ ਰੱਖਣ ਵਾਲੇ
ਜਾਵੇ ਆਪਣੇ ਆਪਣੇ ਕੁਰਸੀਆਂ ਤੇ, ਕਿਉਂਕਿ ਸਰਦਾਰ ਨਵਜੋਤ ਸਿੰਘ ਜੀ ਸਿੱਧੂ ਆਪਣੇ ਦਰਮਿਆਨ ਪਹੁੰਚ ਚੁੱਕੇ ਆ ਤੇ ਉਹਨਾਂ ਨੇ ਆਪਣੇ ਵਿਚਾਰ ਵੀ ਪੇਸ਼ ਕਰਨੇ ਆ, ਸੰਗਤਾਂ ਨੂੰ ਸੰਬੋਧਨ ਵੀ ਕਰਨਾ ਹੈ, ਸਭ ਨੂੰ ਮਿਲ ਕੇ ਜਾਣਗੇ। ਬੇਨਤੀ ਹੈ ਕਿ ਤੁਸੀਂ ਬੈਠਣ ਦੀ ਕਿਰਪਾਲਤਾ ਕਰੋ ਜੀ।
ਚਾਹ ਲਿਆਓ, ਨਾਲੇ ਥੋੜਾ ਪਾਸੇ ਹੋ ਜਾਓ, ਸਿੱਧੂ ਸਾਹਿਬ ਨੂੰ ਸਾਰਿਆਂ ਨੂੰ ਮਿਲਣਾ।
ਉਹ ਵੀ ਆਪਣੇ ਚਾਰ ਸ਼ਬਦ ਬੋਲਣ। ਮਦਨ ਸਿੰਘ ਖਾਲਸਾ।
ਥੋੜਾ ਹੋ ਜਾਓ ਸਾਈਡ ਤੇ।
ਸਾਰੀ ਸੰਗਤ ਨੂੰ ਪਹਿਲਾਂ ਤਾਂ
ਤੇ ਗੁਰੂ ਨਾਨਕ ਸਾਹਿਬ ਦੀ ਕਿਰਪਾ ਦੇ ਪਾਤਰ ਕਰਤਾਰਪੁਰ ਸਾਹਿਬ ਲਾਂਘੇ ਦੇ ਸੇਵਾਦਾਰ ਛਿਹੱਤਰ ਵਰ੍ਹੇ ਅਰਦਾਸਾਂ ਕੀਤੀਆਂ ਸੀ ਤੇ ਜਿਵੇਂ ਕਹਿੰਦੇ ਆ, ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ। ਤੇ ਬਖਸ਼ਿਸ਼ਾਂ ਸੱਤਰ ਸਾਲਾਂ ਦੀਆਂ, ਛਿਹੱਤਰ ਸਾਲਾਂ ਦੀਆਂ ਸਾਲ ਅਰਦਾਸਾਂ ਨੂੰ ਬਖਸ਼ਿਸ਼ ਕਿਹਨੂੰ ਮਿਲੀ, ਸੇਵਾ ਕਿਹਨੂੰ ਮਿਲੀ? ਆਓ ਇਨਸਾਨ ਆਪਣੇ ਵਿੱਚ ਬੈਠਾ ਸਰਦਾਰ ਨਵਜੋਤ ਸਿੰਘ ਸਿੱਧੂ। ਲੀਡਰ ਉਹ ਹੁੰਦਾ ਜਿਹਦੇ ਨਾਲ ਲੋਕ ਹੋਣ, ਲੋਕ ਜਿਹਨੂੰ ਪਿਆਰ ਕਰਦੇ ਹੋਣ। ਤੁਸੀਂ ਪਿਆਰ ਕਰਦੇ ਹੋ ਆਪਦੇ ਲੀਡਰ ਨੂੰ ਸਰਦਾਰ ਦਰਸ਼ਨ ਸਿੰਘ ਬਰਾੜ ਨੂੰ। ਪੰਜਾਬ ਦੇ ਲੋਕ ਪਿਆਰ ਕਰਦੇ ਆ ਸਰਦਾਰ ਨਵਜੋਤ ਸਿੰਘ ਸਿੱਧੂ ਨੂੰ। ਇਹ ਕਮਾਈ ਹੈ, ਇਹ ਕਮਾਈ ਹੈ ਇੰਨੇ ਸਾਲਾਂ ਦੀ, ਜਿਹੜਾ ਦੇਸ਼ ਲਈ ਖੇਡ ਖੇਡੀ, ਦੇਸ਼ ਦਾ ਨਾਂ ਰੋਸ਼ਨ ਕੀਤਾ, ਉਸ ਤੋਂ ਬਾਅਦ ਸੱਤਾ ਵਿੱਚ ਆ ਕੇ ਲੋਕਾਂ ਦੀ ਸੇਵਾ ਕਰੀ ਤੇ ਦੋਸਤੀ ਨਿਭਾਉਂਦਿਆਂ ਹੋਇਆਂ ਦੋਵਾਂ ਦੋਸਤਾਂ ਨੇ ਸਾਨੂੰ ਉਹ ਤੋਹਫਾ ਦਿੱਤਾ ਕਿ ਜਿਸ ਨੂੰ ਅਸੀਂ ਲਗਾਤਾਰ ਸੱਤ ਦਹਾਕੇ, ਸਾਢੇ ਸੱਤ ਦਹਾਕੇ ਉਡੀਕਦੇ ਰਹੇ। ਉਹ ਉਡੀਕ ਮੁੱਕੀ ਦੋ ਹਜ਼ਾਰ ਉੱਨੀ ਚ, ਜਦੋਂ ਸਰਦਾਰ ਨਵਜੋਤ ਸਿੰਘ ਸਿੱਧੂ ਦਾ ਮਿੱਤਰ, ਨਾਲ ਖੇਡਣ ਵਾਲਾ ਦੋਸਤ ਪਾਕਿਸਤਾਨ ਦਾ ਪ੍ਰਧਾਨ ਮੰਤਰੀ ਬਣਿਆ। ਜਿਨ੍ਹਾਂ ਨਾਲ ਰੋਜ਼ ਗੋਲੀਆਂ ਚੱਲਦੀਆਂ, ਉਹਨਾਂ ਨੇ ਫੁੱਲ ਵਰਸਾਏ। ਸਭ ਤੋਂ ਵੱਡੀ ਮਿਸਾਲ ਦੋਸਤੀ ਦੀ, ਦੋ ਦੋਸਤ ਬਣੇ। ਉਹ ਦੋਸਤ ਸਾਡੇ ਕੋਲ ਬੈਠਾ। ਪੰਜਾਬ ਵਾਲਿਓ, ਭਾਗਾਂ ਵਾਲੇ ਆ, ਇਮਾਨਦਾਰੀ ਦੀ ਮਿਸਾਲ।
Darshan Singh Brar, Indian National Congress, Indian National Congress, Rahul Gandhi, Rahul Gandhi,
ਜਦੋਂ ਸਿੱਧੂ ਸਾਹਿਬ ਦਾ ਨਾਂ ਲੈਣਾ ਹੈ ਨਾ, ਉਦੋਂ ਨਾਲ ਇੱਕ ਗੱਲ ਕਰਨੀ।
Sidhu, Sardar Navjot Singh Sidhu, ਜਿਹੜਾ ਆਪਾਂ ਨੂੰ ਸਾਰੀ ਸੰਗਤ ਨੂੰ ਪਤਾ ਹੈ ਕਿ ਸਰਦਾਰ ਨਵਜੋਤ ਸਿੰਘ ਸਿੱਧੂ ਸੀ ਜਿਨ੍ਹਾਂ ਨੇ ਕਰਤਾਰਪੁਰ ਦਾ ਲਾਂਘਾ ਆਪਾਂ ਨੂੰ ਦਵਾ ਕੇ ਸੰਗਤ ਨੂੰ ਆਪਣਾ ਘਰ ਬਣਾਤਾ। ਸੰਗਤ ਨੂੰ ਬੇਨਤੀ, ਹੱਥ ਖੜੇ ਕਰਕੇ ਨਾਰੇ ਲਾਓ। ਜਿਹੜੀ ਅੱਜ ਐਮਐਲਏ ਗੱਲਾਂ ਕਰਦੇ ਆ ਕਿ ਨਵਜੋਤ ਸਿੰਘ ਸਿੱਧੂ ਦੇ ਮਗਰ ਕਿਹੜਾ ਲੱਗਿਆ, ਜੇ ਸਰਦਾਰ ਨਵਜੋਤ ਸਿੰਘ ਸਿੱਧੂ ਮੇਰੇ ਨਾਲ ਖੜਾ ਤਾਂ ਹੀ ਕਾਂਗਰਸ ਹੈ। ਸਰਦਾਰ ਨਵਜੋਤ ਸਿੰਘ ਸਿੱਧੂ, ਹੱਥ ਖੜੇ ਕਰਕੇ ਜਵਾਬ ਦਿਓ। ਸਰਦਾਰ ਨਵਜੋਤ ਸਿੰਘ ਸਿੱਧੂ, ਸਰਦਾਰ ਨਵਜੋਤ ਸਿੰਘ ਸਿੱਧੂ, Indian National Congress, Sardar Navjot Singh Sidhu ਦੀ ਸੋਚ। ਸੰਗਤ ਨੂੰ ਬੇਨਤੀ ਹੈ, ਹੱਥ ਬੰਨ੍ਹ ਕੇ ਕਿਰਪਾ ਕਰਕੇ।
ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਤਾਂ ਬਰਾੜ ਸਾਹਿਬ ਦਾ ਪਤਾ ਲੈਣ ਪਹੁੰਚੇ ਘਰੇ, ਕੀ ਕਹੋਗੇ ਸਭ ਤੋਂ ਪਹਿਲਾਂ ਤਾਂ?
ਇਸ ਤਰ੍ਹਾਂ ਹੈ ਕਿ ਬਾਪੂ ਦਰਸ਼ਨ ਸਿੰਘ ਬਰਾੜ ਦੇ ਨਾਲ ਮੇਰਾ ਰੂਹਾਨੀ ਨਾਤਾ ਹੈ। ਰੂਹਾਂ ਦੇ ਨਾਤੇ ਜਿਹੜੇ ਨੇ ਨਾ, ਉਹ ਬਦਲੇ 'ਚ ਕੁਝ ਮੰਗਦੇ ਨੇ। ਮੈਂ ਬਾਪੂ ਦੀ ਸਿਹਤ ਦਾ ਹਾਲ ਚਾਲ ਪੁੱਛਣ ਆਇਆ ਸੀ ਔਰ ਖਾਸ ਮਕਸਦ ਇਹ ਹੈ ਕਿ ਕਾਂਗਰਸ ਦੀ ਜੜ ਨੂੰ ਸਿੰਚਣਾ ਹੈ। ਜੇ ਜੜ ਹੈ ਤੇ ਪੇੜ ਹੈ, ਪੱਤੇ ਨੇ ਤੇ ਫਲ ਨੇ। ਜੜ ਸੁੱਕ ਜੇ ਨਾ ਤੇ ਕੱਖ ਨਹੀਂ ਰਹਿੰਦਾ। ਕਾਂਗਰਸ ਦਾ ਵਰਕਰ, ਕਾਂਗਰਸ ਦੇ ਲਈ ਮਾੜੇ ਵਕਤਾਂ 'ਚ ਜੂਝਣ ਵਾਲੇ ਜਿਹੜੇ ਕਾਂਗਰਸ ਦੇ ਵਰਕਰ ਨੇ, ਉਹ ਮਣੀਆਂ ਨੇ, ਮਣੀਆਂ। ਮਣੀਆਂ ਮਿੱਟੀ 'ਚ ਸਿੱਟਦੇ ਹੋ ਨਾ ਤੇ ਉਹ ਚਮਕਦੀਆਂ ਨਹੀਂ, ਫਿਰ ਉਹਨਾਂ ਤੇ ਮਿੱਟੀ ਆ ਜਾਂਦੀ ਹੈ, ਉਹਨਾਂ ਦੀ ਚਮਕ ਘਟ ਜਾਂਦੀ ਹੈ। ਤੇ ਕੱਚ ਨੂੰ ਸੋਨੇ 'ਚ ਵੀ ਜੜੋ ਤੇ ਉਹਨਾਂ 'ਚ ਚਮਕ ਨਹੀਂ ਰਹਿੰਦਾ। ਇਸ ਕਰਕੇ ਇਹ ਮਣੀਆਂ ਮਿੱਟੀ 'ਚੋਂ ਚੁੱਕ ਕੇ ਸੋਨੇ 'ਚ ਜੜਨੀਆਂ ਨੇ। ਇਹਨਾਂ ਨੂੰ ਆਦਰ, ਮਾਨ, ਸਨਮਾਨ ਦੇਣਾ। ਕਾਂਗਰਸ ਦਾ ਵਰਕਰ ਇੱਟ ਚੁੱਕੋ ਕਾਂਗਰਸ ਹੈ ਤੇ ਇੱਟ ਦੇ ਉੱਤੇ ਵੀ ਕਾਂਗਰਸ ਹੈ। ਸੱਤਰ ਸਾਲ ਪੁਰਾਣੀ ਪਾਰਟੀ, ਅੱਜ ਸਾਡਾ ਮੁੱਖ ਮੰਤਰੀ ਕਹਿੰਦਾ ਇਹ ਇੱਕ ਥੀ ਕਾਂਗਰਸ।
ਇਹਨੂੰ ਮੈਂ ਕਹਿਣਾ ਚਾਹਨਾ, ਥੋਥਾ ਚਨਾ ਬਾਜੇ ਘਣਾ। ਤੂੰ ਗੱਲ ਕਿਹੜੀ ਕਰਦਾ ਮਿੱਤਰ ਪਿਆਰੇ? ਆ ਪਿਛਲੇ ਇਲੈਕਸ਼ਨਾਂ ਦੇ ਵਿੱਚ ਕਾਂਗਰਸ ਨੂੰ ਪੰਜ ਕਰੋੜ ਵੋਟਾਂ ਪਈਆਂ, ਬੀਜੇਪੀ ਨਾਲੋਂ ਵੀ ਦਸ ਲੱਖ ਵੋਟ ਜ਼ਿਆਦੇ ਪਈ ਹੈ। ਛੇ ਸੌ ਚੌਦਾਂ ਇਹਦੇ ਐਮਐਲਏ ਨੇ। ਤੇ ਅੱਜ ਕਾਂਗਰਸ ਦੀ ਅਗਰ ਤੂੰ ਗੱਲ ਕਰਦਾ ਹੈ ਤੇ ਤੁਹਾਨੂੰ ਉਹਨਾਂ ਪੰਜਾਂ ਸਟੇਟਾਂ ਦੇ ਇਲੈਕਸ਼ਨਾਂ 'ਚੋਂ ਤੁਸੀਂ ਤਿੰਨਾਂ 'ਚ ਲੜੇ, ਤੁਹਾਨੂੰ ਅੱਧਾ ਪਰਸੈਂਟ ਵੋਟ ਨਹੀਂ ਪਈ, ਅੱਧਾ ਪਰਸੈਂਟ ਵੋਟ। ਤੇ ਤੂੰ ਆਪਦੇ ਆਪ ਨੂੰ ਇਹ ਦੱਸਦਾ ਵੀ ਤੂੰ ਨੈਸ਼ਨਲ ਪਾਰਟੀ ਦਾ ਚੀਫ ਮਿਨਿਸਟਰ ਹੈ। ਉਹ ਨੈਸ਼ਨਲ ਪਾਰਟੀ ਜਿਹਦੀ ਲੋਕ ਸਭਾ 'ਚ ਇੱਕ ਸੀਟ ਹੈ, ਉਹ ਵੀ ਉਧਾਰੀ ਮੰਗੀ ਹੋਈ ਕਾਂਗਰਸ ਦੀ। ਉਹ ਮਿੱਤਰ ਪਿਆਰੇ, ਇੰਨਾ ਹਉਮਾ ਹੰਕਾਰ ਨਾ ਕਰ। ਹਉਮੈ ਹੰਕਾਰ ਵਾਲੇ ਇਸ ਧਰਤੀ ਤੇ ਰਹੇ ਨਹੀਂ ਤੇ ਤੈਂ ਵੀ ਨਹੀਂ ਰਹਿਣਾ। ਇਸ ਕਰਕੇ ਇਹ ਬਹੁਤ ਜ਼ਰੂਰੀ ਹੈ ਕਿ ਜਦ ਜਦ ਕਾਂਗਰਸ ਦੀ ਰਿਵਾਈਵਲ ਹੋਈ ਹੈ, ਉਹ ਵਰਕਰ ਦੀ ਰਾਹ ਤੋਂ ਹੋਈ ਹੈ। ਮੈਂ ਸੁੱਤਿਆਂ ਨੂੰ ਉਠਾਊਂ, ਰੁੱਸਿਆਂ ਨੂੰ ਮਨਾਊਂ, ਘਰ ਘਰ ਜਾਊਂ ਤੇ ਕਾਂਗਰਸ ਦੇ ਵਰਕਰ ਦੇ ਸਮਰਥਨ ਦੇ ਨਾਲ ਕਾਂਗਰਸ ਖੜੀ ਕਰੂੰ। ਇਹ ਮੇਰਾ ਵਚਨ ਹੈ, ਮੈਨੂੰ ਬਦਲੇ 'ਚ ਕੱਖ ਵੀ ਨਹੀਂ ਚਾਹੀਦਾ।
ਕਾਂਗਰਸ ਵੀ ਕਈ ਨਾਰਾਜ਼ ਹੈ ਜੀ।
ਮੈਂ ਕਹਿੰਦਾ ਜਿਹੜੇ ਨਾਰਾਜ਼ ਨੇ ਸਿਰ ਨੀਵਾਂ ਕਰਕੇ ਦੇਖ, ਪੱਤਾ ਜਦੋਂ ਵ੍ਰਿਖ ਤੋਂ ਅੱਡ ਹੁੰਦਾ ਨਾ ਤੇ ਪੀਲਾ ਪੈ ਜਾਂਦਾ, ਫਿਰ ਭੂਰਾ ਹੋ ਕੇ ਕੜਕੜ ਕੜਕੜ ਕਰਦਾ। ਜਦੋਂ ਵ੍ਰਿਖ ਦੇ ਨਾਲ ਜੁੜਿਆ ਰਹਿੰਦਾ ਤੇ ਉਹ ਹਰਾ ਵੀ ਰਹਿੰਦਾ, ਵ੍ਰਿਖ ਦੀ ਵੀ ਸ਼ੋਭਾ ਵੱਧਦੀ ਹੈ ਤੇ ਉਹ ਵੀ ਆਪ ਸੋਹਣਾ ਸੁਨੱਖਾ ਰਹਿੰਦਾ। ਇਸ ਕਰਕੇ ਅਸੀਂ ਕਾਂਗਰਸ ਦੀ ਵਿਚਾਰਧਾਰਾ ਨਾਲ ਜੁੜੇ ਹੋਏ ਹਾਂ। ਦੇਸ਼ ਨੂੰ ਆਜ਼ਾਦ ਕਰਾਉਣ ਵਾਲੀ ਪਾਰਟੀ ਬਾਰੇ ਕੋਈ ਇਹੋ ਜਿਹੀਆਂ ਟੁੱਚੀਆਂ ਗੱਲਾਂ ਕਰੇ ਔਰ ਇਹ ਸੋਚੇ ਵੀ ਉਹ ਇਮਾਨਦਾਰ ਹੈ, ਇਹਨੂੰ ਪੁੱਛ ਵੀ ਜਿਹੜਾ ਤੇਰਾ ਮੁੱਖ ਮੰਤਰੀ ਕਹਿੰਦਾ ਹੁੰਦਾ ਸੀਗਾ ਕਿ ਜਦੋਂ ਲਾਂਛਨ ਲੱਗੇ, ਈਡੀ ਊਡੀ ਦਾ ਸੁਨੇਹਾ ਆਵੇ ਤੇ ਕਈ ਬੰਦੇ ਉੱਥੇ ਜਾਂਦੇ ਨਹੀਂ, ਮੇਰਾ ਸਿਰ ਸ਼ਰਮ ਨਾਲ ਝੁਕਦਾ। ਅੱਜ ਭੱਜਦਾ ਕਿਉਂ ਆ ਈਡੀ ਤੋਂ? ਮੇਰੇ ਸਵਾਲਾਂ ਦਾ ਜਵਾਬ ਕਿਉਂ ਨਹੀਂ ਦਿੰਦਾ? ਤਿੰਨ ਸੌ ਵਾਰ ਸਵਾਲ ਕਰ ਲਏ ਇਹਨੂੰ ਭਗਵੰਤ ਨੂੰ, ਔਰ ਇਹ ਕਿਹਾ ਵੀ ਅਲੀ ਬਾਬਾ ਚਾਲੀ ਚੋਰ ਦਾ ਉਹੀ ਸਿਸਟਮ ਜਿਹਨੂੰ ਤੂੰ ਬਦਲਣ ਆਇਆ ਸੀ, ਉਹਦੇ ਅੱਗੇ ਲੱਗ ਕੇ ਉਹਦੀ ਸਰਪ੍ਰਸਤੀ ਕਰ ਰਿਹਾ। ਜਵਾਬ ਦਿੰਦਾ। ਇਹ ਬਦਲਣ ਆਏ ਸੀ ਨਾ, ਇੱਕੀ ਹਜ਼ਾਰ ਦੀ ਟਰਾਲੀ ਵਿਕਦੀ ਅੱਜ, ਇੱਕੀ ਹਜ਼ਾਰ ਦੀ ਰੇਤੇ ਦੀ ਟਰਾਲੀ ਕੌਣ ਵੇਚਦਾ? ਪੰਦਰਾਂ ਕਰੋੜ ਰੁਪਏ ਕੇਬਲ ਦੇ ਕੌਣ ਲੈਂਦਾ? ਮੈਂ ਇਹਨਾਂ ਗੱਲਾਂ ਨੂੰ, ਜਿਹੜਾ ਸੱਠ ਸੱਤਰ ਹਜ਼ਾਰ ਕਰੋੜ ਰੁਪਈਆ ਇਹ ਪੰਜਾਬ ਦਾ ਖਾਂਦੇ ਆਏ ਆ, ਉਸ ਚੋਰੀ ਨੂੰ ਰੋਕ ਕੇ ਪੰਜਾਬ ਦੇ ਵਰਕਰ ਦੇ ਨਾਲ ਇੱਕ ਮੂਵਮੈਂਟ ਪੈਦਾ ਕਰੂ। ਮੂਵਮੈਂਟ ਉਹ ਨਹੀਂ ਹੁੰਦੀ ਜਿਹੜੀ ਦਸਾਂ ਪੰਦਰਾਂ ਬੰਦਿਆਂ 'ਚ ਹੁੰਦੀ ਹੈ, ਮੂਵਮੈਂਟ ਉਹ ਹੁੰਦੀ ਹੈ ਜਿਹੜੀ ਸਾਰੇ ਪੰਜਾਬ ਦੇ ਵਿੱਚ ਆਵੇ, ਔਰ ਉਹ ਪੰਜਾਬ ਦੇ ਵਿੱਚ ਆਵੇ ਜਿਹੜਾ ਜ਼ਿੰਦਗੀ ਦੇ ਵਿੱਚ ਸਭ ਤੋਂ ਮੋਢੀ ਕਹਾਉਂਦਾ ਜ਼ੁਲਮ ਨਾਲ ਲੜਨ ਦੇ ਲਈ। ਪੰਜਾਬ ਉਹ ਪੰਜਾਬ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਵੀਹ ਪਰਸੈਂਟ ਰਹਿ ਗਿਆ, ਜਿਹੜੀ ਦੇਸ਼ ਦੀ ਢਾਲ ਸੀ, ਜਿਹਤੋਂ ਗੋਰੇ ਕੰਬਦੇ ਸੀ, ਜਿਹੜੀ ਅਹਿਮਦ ਸ਼ਾਹ ਅਬਦਾਲੀ, ਮੱਸੇ ਰੰਗੜ, ਬਾਕੀ ਸਾਰਿਆਂ ਦੀ ਤਬਾਹੀ ਦਾ ਕਾਰਨ ਬਣੀ, ਸਮਝਦੇ ਹੋ ਉਹ ਕਿਉਂ ਬਣੀ? ਕਿਉਂਕਿ ਉਹ ਗੁਰੂ ਦੇ ਫਲਸਫੇ ਨਾਲ ਜੁੜੀ ਹੋਈ ਸੀ। ਮੇਰਾ ਕੰਮ ਇੰਨਾ ਹੀ ਹੈ ਕਿ ਗੁਰੂ ਦੇ ਫਲਸਫੇ ਨਾਲ ਕਾਂਗਰਸ ਦਾ ਵਰਕਰ ਜੋੜਨਾ, ਕਿਸੇ ਦੇ ਬਾਰੇ ਮਾੜਾ ਨਾ ਕਹਿਣਾ ਔਰ ਆਪਣੀ ਗੱਲ ਰੱਖਣੀ ਔਰ ਵਿਰੋਧੀ ਪਾਰਟੀਆਂ ਪੂਰੀ ਤਰ੍ਹਾਂ ਧਵਸਤ ਕਰਨੀਆਂ। ਅੱਜ ਕਹਿੰਦਾ ਹੈ ਕਿ ਇਹ ਦੇਖੋ ਕਿੱਦਾਂ ਚੋਰੀ ਵੇਚਦੇ ਆ ਇਹ, ਇਹ ਕਿੱਦਾਂ ਝੂਠ ਵੇਚਦੇ ਆ, ਇਹਨਾਂ ਨੂੰ ਕੋਈ ਸ਼ਰਮ ਨਹੀਂ ਆਉਂਦੀ। ਅੱਜ ਪਤਾ ਕੀ ਕਹਿੰਦਾ? ਕਹਿੰਦਾ ਮੈਂ ਨਵੀਂ ਗਿਫਟ ਦਿੱਤੀ ਹੈ ਪੰਜਾਬੀਆਂ ਨੂੰ, ਆਹ ਗੋਇੰਦਵਾਲ ਸਾਹਿਬ ਵਾਲਾ ਜਿਹੜਾ ਥਰਮਲ ਪਲਾਂਟ ਖਰੀਦ ਲਿਆ। ਮੈਂ ਕਹਿੰਦਾ ਪੰਜਾਬ ਦਾ ਮੁੱਖ ਮੰਤਰੀ ਹੈ, ਇਹਨੂੰ ਇਹ ਪੁੱਛਣਾ ਚਾਹੀਦਾ ਹੈ ਵੀ ਕੀ ਇਸ ਥਰਮਲ ਪਲਾਂਟ ਦੇ ਉੱਤੇ ਛੇ ਸੱਤ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਨਹੀਂ ਚੜਿਆ ਹੋਇਆ? ਉਹ ਕਰਜ਼ਾ ਕੌਣ ਮੋੜੂ? ਤੁਸੀਂ ਤਾਂ ਮੋੜਨਾ ਨਹੀਂ ਉਹ ਕਰਜ਼ਾ। ਇਹ ਚਿੱਟਾ ਹਾਥੀ ਖਰੀਦ ਕੇ ਲਿਆਇਆ ਤੂੰ, ਇਹ ਚਿੱਟਾ ਹਾਥੀ ਖਰੀਦ ਕੇ ਪੰਜਾਬੀਆਂ ਦੇ ਸਿਰ ਮੜਤਾ, ਤੇ ਹੁਣ ਦੱਸ ਵੀ ਇਹ ਸੱਤ ਹਜ਼ਾਰ ਕਰੋੜ ਮੋੜੂ ਕੌਣ? ਤੁਸੀਂ ਤਾਂ ਕਹਿੰਦੇ ਸੀ ਇਹ ਪੀਪੀਏ ਜਿਹੜੇ ਬਿਜਲੀ ਸਸਤੀ ਦੇਣੀ ਹੈ, ਇਹ ਆਉਂਦੇ ਹੀ ਪਹਿਲੇ ਦਿਨ ਰੱਦ ਕਰ ਦਿਆਂਗੇ। ਤੂੰ ਤੇ ਚੀਮਾ ਸਾਹਿਬ ਚੀਕਾਂ ਮਾਰਦੇ ਹੁੰਦੇ ਕੋਠਿਆਂ ਤੇ ਖੜ ਕੇ। ਤੁਸੀਂ ਤੁਸੀਂ ਤਾਂ ਕਹਿੰਦੇ ਹੁੰਦੇ ਸਸਤੀ ਬਿਜਲੀ ਚੌਵੀ ਘੰਟੇ ਦੇਵਾਂਗੇ। ਕੀ ਹੋਇਆ ਉਹਦਾ? ਅੱਜ ਪੰਜਾਬ ਉੱਨੀ ਰੁਪਈਏ ਨੂੰ ਬਿਜਲੀ ਖਰੀਦ ਰਿਹਾ। ਜਵਾਬ ਦੇ, ਖਰੀਦ ਰਿਹਾ ਕਿ ਨਹੀਂ ਖਰੀਦ ਰਿਹਾ? ਫਿਰ ਇਹ ਅੱਸੀ ਪਰਸੈਂਟ ਦੇ ਉੱਤੇ ਦੂਸਰੇ ਸੂਬਿਆਂ ਨੇ ਸਮਝੌਤੇ ਕੀਤੇ ਹੋਏ ਨੇ। ਅਸੀਂ ਸੌ ਤੇ ਵੀ ਬਿਜਲੀ ਲਈਏ ਨਾ ਲਈਏ, ਅਸੀਂ ਸੌ ਪਰਸੈਂਟ ਤੁਹਾਨੂੰ ਦੇਵਾਂਗੇ। ਕਿੰਨਾ ਪੈਸਾ ਦਿੱਤਾ ਤੁਸੀਂ ਦੋ ਸਾਲਾਂ 'ਚ? ਕਰ ਵਾਈਟ ਪੇਪਰ ਇਸ਼ੂ, ਉਸ ਤੋਂ ਪਹਿਲਾਂ ਛੇ ਹਜ਼ਾਰ ਕਰੋੜ ਰੁਪਈਆ ਦਿੱਤਾ। ਇਹ ਗੱਲਾਂ ਹਵਾਈ ਕਰਨੀਆਂ ਹੈ, ਇੱਕ ਵੀ ਵਾਅਦਾ ਪੂਰਾ ਨਾ ਕਰਨਾ। ਗਿਆਰਾਂ ਸੌ ਰੁਪਏ ਔਰਤਾਂ ਨੂੰ, ਛੱਤੀ ਹਜ਼ਾਰ ਮਾਸਟਰ ਸਭ ਟੈਂਕੀਆਂ ਤੇ ਚੜ੍ਹੇ ਫਿਰਦੇ ਆ। ਪੰਜਾਬ ਧਰਨਿਆਂ ਦਾ ਸੂਬਾ ਬਣ ਗਿਆ, ਰੋਸ਼ ਆਕਰੋਸ਼, ਹਰ ਥਾਂ ਤੇ ਗਾਲਾਂ। ਇਹਦੇ ਘਰ 'ਚ ਨਹੀਂ ਵੜ ਸਕਦਾ ਮੁੱਖ ਮੰਤਰੀ। ਇਹ ਇਹ ਰੋਸ਼ ਆਕਰੋਸ਼ ਨਹੀਂ ਹੈ? ਹੈਂ, ਕੀ ਕੀਤਾ ਕਿਸਾਨੀ ਦਾ? ਭਾਈ ਜੋ ਤੁਸੀਂ ਕਿਹਾ ਸੀ ਉਹ ਤੋਂ ਸਾਰੀਆਂ ਚੀਜ਼ਾਂ ਤੋਂ ਫਿਰ ਗਏ। ਕਿਉਂ? ਕਿਉਂਕਿ ਤੁਹਾਡੇ ਕੋਲ ਸਾਧਨ ਹੀ ਹੈ ਨਹੀਂ। ਪੱਲੇ ਨਹੀਂ ਧੇਲਾ ਕਰਦੀ ਬੇਲਾ ਮੇਲਾ। ਉਹ ਸਾਧਨ ਕਿੱਥੋਂ ਆਉਣੇ ਆ? ਚੋਰੀ ਰੋਕ ਕੇ। ਇਸ ਕਰਕੇ ਪੰਜਾਬ ਦੀ ਕਾਂਗਰਸ ਨੂੰ ਇੱਕੋ ਹੀ ਆਹਵਾਨ ਹੈ ਕਿ ਸਾਰੇ ਵਰਕਰ ਆਪਣੇ ਮਤਭੇਦ ਭੁਲਾ ਕੇ ਇਕੱਠੇ ਹੋਣ। ਸੱਦਿਆਂ ਦੀ ਕਾਹਦੀ ਗੱਲ ਆ, ਮੈਂ ਤਾਂ ਸਾਰਿਆਂ ਨੂੰ ਸੱਦਾ ਦਿੱਤਾ। ਭਾਈ ਜਿੱਥੇ ਲੋਕ ਇਕੱਠੇ ਹੁੰਦੇ ਆ, ਕਾਂਗਰਸ ਦੀ ਵਿਚਾਰਧਾਰਾ, ਕਾਂਗਰਸ ਇੱਕ ਵਿਚਾਰ ਹੈ, ਇੱਕ ਸੈਕੂਲਰ ਵਿਚਾਰ ਹੈ। ਸੈਕੂਲਰ ਵਿਚਾਰ ਕੀ ਹੈ? ਕਾਹਦੇ ਤੇ ਖੜਾ ਹੈ? ਨੀਤੀ ਤੇ ਖੜਾ ਹੈ, ਪਾਲਿਸੀ ਤੇ, ਨਿਆਂ ਤੇ ਖੜਾ ਹੈ, ਜਸਟਿਸ ਤੇ, ਧਰਮ ਤੇ ਖੜਾ ਹੈ। ਧਰਮ ਕੀ ਹੈ? ਭੁੱਖਿਆਂ ਨੂੰ ਰਜਾਣਾ, ਰੋਂਦਿਆਂ ਨੂੰ ਹਸਾਉਣਾ, ਪੰਜਾਬ ਦੀ ਰਾਹ ਦੇ ਹਰ ਰੋੜੇ ਨੂੰ ਹਟਾਉਣਾ। ਇਸ ਕਰਕੇ ਅਸੀਂ ਪਾਲਿਸੀਆਂ ਦੀਆਂ ਗੱਲਾਂ ਕਰਾਂਗੇ। ਇਹਨਾਂ ਨੇ ਜਿਹੜਾ ਪੰਜਾਬ ਨੂੰ ਧੋਖਾ ਦਿੱਤਾ ਹੈ, ਮੈਂ ਕਹਿੰਦਾ ਜਿੰਨਾ ਪੰਜਾਬ ਨੇ ਇਹਨਾਂ ਨੂੰ ਹੁੰਮ ਹੁਮਾ ਕੇ ਇੱਕ ਵਿਕਲਪ ਬਣ ਕੇ ਵੀ ਭਾਈ ਰਲੇ ਹੋਏ ਨੇ, ਅਸੀਂ ਨਵੇਂ ਬੰਦੇ ਚਾਹੁੰਦੇ ਹਾਂ, ਕਰਪਟ ਨੇ, ਠੀਕ ਹੈ, ਘਰ ਘਰ ਨੌਕਰੀ ਦੀ ਗੱਲ, ਹੋਰ ਵੀਹ ਚੀਜ਼ਾਂ ਗੱਲਾਂ ਕੀਤੀਆਂ ਸੀਗੀਆਂ, ਅਸੀਂ ਨਵੇਂ ਬੰਦੇ ਚ ਕੀ ਕੀਤਾ ਇਹਨਾਂ ਨੇ?
ਦੱਸੋ ਹੈ ਕੁਝ ਦਿਖਾਉਣ ਨੂੰ? ਇਸ ਕਰਕੇ ਪੰਜਾਬ ਮਰਨ ਨਹੀਂ ਦੇਣਾ, ਡਿੱਗਣ ਨਹੀਂ ਦੇਣਾ। ਗੁਰੂਆਂ ਦੀ ਇਹ ਧਰਤੀ, ਪੀਰਾਂ ਦੀ ਇਹ ਧਰਤੀ, ਇਹ ਦੁਬਾਰਾ ਖੜੀ ਕਰਨੀ ਹੈ। ਇਹ ਹੁਣ ਚੱਲਣਾ ਨਹੀਂ ਕਿ ਲੋਕਾਂ ਦੀਆਂ ਅੱਖਾਂ 'ਚ ਮਿੱਟੀ ਪਾਈ ਜਾਓ, ਪਾਈ ਜਾਓ, ਰਲ ਮਿਲ ਕੇ ਅੱਸੀ ਵੀਹ ਤੇ ਪਝੱਤਰ ਪੱਚੀ ਨਾਲ ਪੰਜਾਬ ਨੂੰ ਖਾਈ ਜਾਓ, ਖਾਈ ਜਾਓ, ਖਾਈ ਜਾਓ ਤੇ ਸੌ ਮਣ ਦੁੱਧ ਦੇ ਵਿੱਚ ਖੱਟਾ ਪਾਈ ਜਾਓ, ਪਾਈ ਜਾਓ, ਪਾਈ ਜਾਓ।
ਸਿੱਧੂ ਸਾਹਿਬ, ਅਲਾਈਅੰਸ ਦੀ ਗੱਲ,
ਸਿੱਧੂ ਸਾਹਿਬ,
ਅਲਾਈਅੰਸ ਦੀ
ਇਹ ਚੱਲਣਾ ਨਹੀਂ।
ਮਾਲਵਿੰਦਰ
ਸਾਫ ਨਾਮ ਹੈ ਉਹ, ਮੈਂ ਤਾਂ ਤੱਥ ਰੱਖਦਾ ਅੱਗੇ, ਨਿਰਣਾ ਹਾਈ ਕਮਾਂਡ ਦਾ।
ਜਿਹੜੇ ਨੌਜਵਾਨ ਡਿਬਰੂਗੜ੍ਹ ਭੇਜੇ ਗਏ ਆ ਜੀ।
ਇੱਕ ਮਿੰਟ ਸੁਣ ਲੈ, ਜੋ ਹਾਈ ਕਮਾਂਡ ਕਹੂਗੀ, ਅਸੀਂ ਹਾਈ ਕਮਾਂਡ ਦੇ ਵਫਾਦਾਰ ਸਿਪਾਹੀ ਹੋਣ ਦੇ ਨਾਤੇ ਉਸ ਰਾਹ ਤੇ ਤੁਰਾਂਗੇ। The whole is larger than the parts. ਮੇਰਾ ਤੇ ਇੱਕ ਓਪੀਨੀਅਨ ਹੈ, ਸਮਝੇ ਨਹੀਂ? ਔਰ ਉੱਥੇ ਵੀ ਜਦੋਂ ਮੀਟਿੰਗ ਹੋਈ ਉਸ ਓਪੀਨੀਅਨ ਅਸੀਂ ਦੇ ਕੇ ਆਏ ਹਾਂ, ਸਮਝਿਆ ਨਹੀਂ ਮੇਰੀ ਗੱਲ? ਇੰਨਾ ਕੁ ਫਰਕ ਸਮਝ ਲਓ। ਮੈਂ ਸਾਰਿਆਂ ਨੂੰ ਕਹਿਣਾ ਵੀ ਇਹ ਇਲੈਕਸ਼ਨ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਨੂੰ ਲੜਨ ਦਾ ਹੈ, ਐਮਪੀ ਬਣਾਉਣ ਦਾ ਇਲੈਕਸ਼ਨ ਹੈ। ਇਹ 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 ਚੀਫ ਮਿਨਿਸਟਰ ਦੀ ਲੜਾਈ ਲੜਨ ਵਾਲਾ ਇਲੈਕਸ਼ਨ ਨਹੀਂ ਹੈ। ਇਹ ਫਰਕ ਸਮਝ ਲਿਆ ਨਾ ਤੇ ਸਾਰੇ ਫਰਕ ਸਮਝ ਆ ਜਾਣਗੇ। ਜਿਹੜਾ ਚੀਫ ਮਿਨਿਸਟਰ ਦਾ ਇਲੈਕਸ਼ਨ ਹੈ ਉਹ ਸਾਢੇ ਤਿੰਨ ਸਾਲ ਬਾਅਦ ਹੈ, ਉਦੋਂ ਲੜਾਂਗੇ, ਡਟ ਕੇ ਲੜਾਂਗੇ।
ਜੋ ਪੰਜਾਬ ਦੇ ਵਿੱਚ ਵਰਤਾਰਾ ਹੋ ਰਿਹਾ, ਜੇ ਅਗਰ ਇਸ ਤਰ੍ਹਾਂ ਦੀਆਂ ਜੇਲ੍ਹਾਂ ਵਿਖਾਈਆਂ ਜਾ ਰਹੀਆਂ ਫਿਰ ਕਤਲ ਵੀ ਹੋਏ।
ਦੇਖੋ, ਮੈਂ ਕਿਹਾ ਜੇਲਾਂ, ਮੈਂ ਕਿਹਾ ਜਦੋਂ ਭਗਵੰਤ ਮਾਨ ਸਾਹਿਬ ਟੂ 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 ਕਰਦਾ ਜਾਂਦਾ, ਇਹਦੇ ਫਾਈਵ ਜੀ ਜੈਮਰ ਲੱਗਿਆ ਹੁੰਦਾ, ਹੂੰ ਇਹਦੀ ਸਾਡੀ ਸਤਿਕਾਰਯੋਗ ਭਰਜਾਈ ਜਾਂਦੀ ਹੈ, ਪੰਜ ਸੌ ਗੱਡੀ ਜਾਂਦੀ ਹੈ ਨਾਲ, ਠੀਕ ਹੈ, ਫਾਈਵ ਜੀ ਜੈਮਰ ਲੱਗਿਆ ਹੁੰਦਾ। ਫਿਰ ਜੇਲ੍ਹਾਂ ਦੇ ਵਿੱਚ ਟੂ ਜੀ ਜੈਮਰ ਕਿਉਂ ਲੱਗੇ? ਜੇ ਤੁਸੀਂ ਜੇਲ੍ਹਾਂ ਦਾ ਹੀ ਕਸੂਰ ਕੱਢਦੇ ਹੋ ਭਾਈ, ਜਿਹੜੇ ਗੈਂਗਸਟਰ ਤੁਸੀਂ ਕਹਿੰਦੇ ਹੋ ਇਹ ਭਟਕੇ ਹੋਏ ਸਾਡੇ ਪੰਜਾਬ ਦੇ ਨੌਜਵਾਨ ਹੀ ਨੇ ਨਾ, ਹੈਂ? ਸੁਧਾਰੋ। ਜੇਲ੍ਹ ਦਾ ਮਤਲਬ ਸੁਧਾਰ ਕਰ, ਤੁਸੀਂ ਵਿਗਾੜ ਘਰ ਬਣਾਤੇ ਉੱਥੇ। ਤੁਸੀਂ ਜਾਣਬੁੱਝ ਕੇ ਉੱਥੇ ਟੂ ਜੀ ਜੈਮਰ ਲਾਏ ਹੋਏ ਨੇ, ਦੋ ਦੋ ਦਸ ਰੁਪਏ ਦੀ ਜਰਦੇ ਦੀ ਪੂੜੀ ਦੀ ਸਮਗਲਿੰਗ ਹੁੰਦੀ ਹੈ, ਅੰਦਰ ਦੋ ਹਜ਼ਾਰ ਦੀ ਵਿਕਦੀ ਹੈ, ਅੰਦਰ ਨਸ਼ਾ ਵਿਕਦਾ ਹੈ, ਲੋਕੀ ਥੁੱਕ ਦੇ ਵਿੱਚ ਗੋਲੀਆਂ ਫਸਾ ਫਸਾ ਵੇਚਦੇ ਅੰਦਰ ਜੇਲ੍ਹਾਂ ਦੇ, ਹੈਂ? ਜੇਲ੍ਹ ਮੰਤਰੀ ਕੀ ਕਰ ਰਿਹਾ? ਸੁੱਤਾ ਪਿਆ ਹੈ? ਮੇਰੀ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਇਹ ਸਾਰੀਆਂ ਚੀਜ਼ਾਂ ਇਹ ਸਾਰੀਆਂ ਚੀਜ਼ਾਂ ਦਾ ਹੱਲ ਹੈ ਕਿ ਪੰਜਾਬ ਸਟੇਟ ਇਨਕਮ ਤੇ ਚੱਲੇ, ਸੂਬੇ ਦੇ ਰਿਸੋਰਸਿਸ ਤੇ ਚੱਲੇ, ਕਰਜ਼ੇ ਲੈ ਕੇ ਨਹੀਂ ਚੱਲ ਸਕਦਾ ਭਾਈ। ਕਿਸੇ ਕਿਸਾਨ, ਮੈਂ ਕਹਿੰਦਾ ਜਿੰਨੇ ਕਿਸਾਨ ਨੇ ਕਰਜ਼ੇ 'ਚ ਡੁੱਬੇ ਹੋਏ ਨੇ। ਪਿਛਲੀ ਵਾਰ ਕਹਿਤਾ ਇੱਕ ਲੱਖ ਕਰੋੜ ਦਾ ਕਰਜ਼ਾ ਮੋੜੇ ਮੋੜਤਾ ਹੈ। ਉਹ ਉਹ ਜਿਹੜਾ ਕਰਜ਼ਾ ਹੈ ਉਹ ਬੰਦੇ ਨੂੰ ਮਾਰਦਾ ਹੈ। ਸਭ ਤੋਂ ਸੌਖਾ ਕਰਜ਼ਾ ਲੈਣਾ ਤੇ ਸਭ ਤੋਂ ਔਖਾ ਕਰਜ਼ਾ ਮੋੜਨਾ। ਤੁਸੀਂ ਚਾਰ ਚਾਰ ਲੱਖ ਕਰੋੜ ਦਾ ਕਰਜ਼ਾ ਚੜਾਤਾ, ਮੋੜਦੇ ਪੰਜਾਬ ਦੇ ਲੋਕ ਨੇ, ਲੱਕ ਤੋੜਤਾ ਤੁਸੀਂ ਉਹਨਾਂ ਦਾ। ਸਭ ਤੋਂ ਖੁਸ਼ਹਾਲ ਪੰਜਾਬੀ, ਸਮਝੇ ਨਹੀਂ? ਆਪ ਤੁਸੀਂ ਗੁਲਛੱਰੇ ਉਡਾ ਕੇ ਪੰਜ ਸਾਲ ਮੌਜ ਕਰਕੇ ਐਲ ਸੀ ਡੀਆਂ ਲਾ ਕੇ ਪੰਜਾਹ ਪੰਜਾਹ ਕਰੋੜ ਆਪਣੇ ਘਰਾਂ ਤੇ ਖਰਚ ਕੇ ਆਓ ਜਾਂਦੇ ਹੋ, ਕਿਤੇ ਜ਼ਮੀਨ ਬਾਰਾਂ ਸੌ ਕਰੋੜ ਬਾਰਾਂ ਸੌ ਏਕੜ ਲੈ ਲੈਂਦੇ ਹੋ। ਸਿੱਧੂ ਦੀ ਤਾਂ ਇਨਕਮ ਸਾਰਿਆਂ ਨੇ ਥੱਲੇ ਆਈ ਹੈ ਸਰ, ਤਾਂ ਸਾਰੇ ਅਕਾਊਂਟ ਬੰਦ ਨੇ, ਖੜੇ ਆ ਫਿਰ ਵੀ।
ਤੁਸੀਂ ਰੈਲੀਆਂ ਕਰ ਰਹੇ ਜੀ ਪੰਜਾਬ ਦੇ,
ਇਕਜੁੱਟਤਾ ਸਰ।
ਮੈਂ ਰੈਲੀਆਂ ਨਹੀਂ ਕਰ, ਦੇਖੋ ਮੈਂ ਤਾਂ ਤੁਹਾਨੂੰ ਇੰਨਾ ਕਿਹਾ ਵੀ ਚਾਹੇ ਹਜ਼ਾਰ ਬੰਦਾ ਆਵੇ, ਚਾਹੇ ਪੰਜ ਸੌ ਆਵੇ, ਮੈਂ ਲੋਕਾਂ ਕੋਲ ਜਾਊਂ, ਕਾਂਗਰਸ ਦੇ ਵਰਕਰ ਇਕੱਠੇ ਕਰੂੰ। ਵਰਕਰ ਮੇਰੀ ਪੱਗ ਨੇ ਤੇ ਵਰਕਰ ਕਾਂਗਰਸ ਪਾਰਟੀ ਦੀ ਪਛਾਣ ਨੇ। ਨਾਮ ਖੋ ਦਿਆਂਗੇ ਤੇ ਕਿੱਧਰ ਜਾਵਾਂਗੇ, ਤੇ ਪਛਾਣ ਖੋ ਦਿਆਂਗੇ ਤੇ ਕਿੱਧਰ ਜਾਵਾਂਗੇ ਭਾਈ? ਬਿਖਰ ਜਾਵਾਂਗੇ ਨਾ।
ਰਾਜਾ ਵੜਿੰਗ ਦਾ ਕਹਿੰਦਾ, ਰਾਜਾ ਵੜਿੰਗ ਦਾ ਕਹਿੰਦਾ ਵੀ ਉਹ ਜੇ ਕਿਸੇ ਨੇ ਬਾਹਰ ਰੈਲੀਆਂ ਕਰਨੀਆਂ ਤਾਂ ਉਹ ਵੱਖਰੇ ਹੋ ਕੇ ਕਰ ਸਕਦੇ ਪਾਰਟੀ ਤੋਂ ਬਾਹਰ ਹੋ ਕੇ।
ਮੈਂ ਕਿਹਾ ਮੈਂ ਕਿਹਾ ਮੇਰੀ ਗੱਲ ਸੁਣੋ, ਸਾਡਾ ਪ੍ਰਧਾਨ ਹੈ, ਉਹਦੀ ਫੋਟੋ ਲੱਗੀ ਹੈ, ਉਹਨੂੰ ਆਮੰਤਰਣ ਦਿੱਤਾ, ਉਹਦੀ ਮਰਜ਼ੀ ਹੈ। ਲੇਕਿਨ ਅਸੀਂ ਵਰਕਰ ਜਿਹੜਾ ਹੈ ਉਹ ਕਾਂਗਰਸ ਦੀ ਵਿਚਾਰਧਾਰਾ ਦੇ ਲਈ ਤਾਂ ਲੜੂਗਾ ਨਾ, ਉਹ ਆਪਣੇ ਅਸਤਿਤਵ ਲਈ ਤਾਂ ਲੜੂਗਾ ਨਾ, ਘਰੇ ਤਾਂ ਨਹੀਂ ਕੋਈ ਬਿਠਾ ਸਕਦਾ ਨਾ ਕਿਸੇ ਨੂੰ। ਮੇਰੀ ਗੱਲ ਨੂੰ ਸਮਝੋ ਭਾਈ, ਜਿੱਥੇ ਮਰਜ਼ੀ ਕਰੋ ਕਾਂਗਰਸ ਦੇ ਹੱਕ ਦੇ ਵਿੱਚ ਅਗਰ ਤੁਸੀਂ ਆਵਾਜ਼ ਬੁਲੰਦ ਕਰਦੇ ਹੋ ਔਰ ਇਹਨੂੰ ਜਵਾਬਦੇਹੀ ਬਣਾਉਂਦੇ ਹੋ ਇਸ ਮੁੱਖ ਮੰਤਰੀ ਨੂੰ, ਇਹਨੂੰ ਪਤਾ ਹੀ ਹੈ ਨਹੀਂ, ਮੈਂ ਤਾਂ ਕਿਹਾ ਇਹਨੂੰ ਪਤਾ ਹੀ ਹੈ ਨਹੀਂ ਵੀ ਇਹ ਜਾ ਕਿੱਧਰ ਨੂੰ ਰਿਹਾ, ਕਰ ਕੀ ਰਿਹਾ।
ਸਿੱਧੂ ਸਾਹਿਬ, ਇਕਜੁੱਟਤਾ ਦੀ।
ਝਾਕੀਆਂ ਦੀ ਗੱਲ ਕਰਦਾ ਭਾਈ, ਝਾਕੀਆਂ ਪੰਜਾਬ ਦੀਆਂ। ਉਹ ਤੂੰ ਪੰਜਾਬ ਨੂੰ ਇੰਨਾ ਜ਼ਬਰਦਸਤ ਬਣਾ, ਰੰਗਲਾ ਪੰਜਾਬ ਬਣਾ ਕੇ ਲੋਕ ਆ ਕੇ ਪੰਜਾਬ ਨੂੰ ਦੇਖਣ, ਝਾਕੀਆਂ ਦੀ ਗੱਲ ਕਿਉਂ ਕਰਦਾ? ਉਦੋਂ ਤੁਸੀਂ ਕਹਿੰਦੇ ਸੀਗੇ ਵੀ ਛੇ ਮਹੀਨਿਆਂ ਦੇ ਵਿੱਚ ਪੰਜਾਬ ਖੜਾ ਕਰ ਦਿਆਂਗੇ, ਕਰਜ਼ੇ ਮਾਫ ਕਰਾ ਦਿਆਂਗੇ, ਇਹ ਕਰ ਦਿਆਂਗੇ, ਉਹ ਕਰ ਦਿਆਂਗੇ। ਝੂਠ ਦੀ ਮਾਰਕੀਟਿੰਗ ਬੰਦ ਕਰੋ, ਜ਼ਮੀਨ ਤੇ ਦੇਖੋ ਕਿਸੇ ਨੂੰ ਪੰਜਾਬ 'ਚ ਮਿਲਦਾ ਕੁਝ ਹੈ? ਕਰ ਗੱਲ ਜਿਹੜੀ ਪੰਜਾਬ ਦੀ ਹੋਵੇ, ਠੀਕ ਹੈ। ਸੋ ਇਹ ਇਹ ਜਿਹੜੀਆਂ ਇਹ ਗੱਲਾਂ ਹਵਾਈ ਛੱਡਦਾ ਹੈ, ਝੂਠ ਨੂੰ ਸੌ ਇੱਕ ਝੂਠ ਨੂੰ ਸੌ ਵਾਰ ਬੋਲਣਾ ਉਹ ਸੱਚ ਨਹੀਂ ਹੋ ਜਾਂਦਾ। ਇਹ ਗੁਰੂਆਂ ਦੀ ਧਰਤੀ ਹੈ, ਗੁਰੂ ਦੇ ਫਲਸਫੇ ਨਾਲ ਜੁੜ, ਸਮਝਿਆ ਨਹੀਂ? ਸਰਬੱਤ ਦਾ ਭਲਾ, ਤੁਸੀਂ ਸਵਾਏ ਆਪਣਾ ਭਲਾ। ਹੁਣ ਮੈਨੂੰ ਇੱਕ ਗੱਲ ਦੱਸੋ, ਮੈਂ ਸਵਾਲ ਕਰਦਾ ਭਗਵੰਤ ਮਾਨ ਸਾਹਿਬ ਨੂੰ, ਪੁਲਿਸ ਤਾਂ ਸਾਰੀ ਤੁਹਾਡੀ ਸੁਰੱਖਿਆ 'ਚ ਲੱਗੀ ਹੋਈ ਹੈ। ਡੀਐਸਪੀ ਮਰਿਆ, ਕੱਲ ਦੀ ਗੱਲ ਹੈ, ਡੀਐਸਪੀ ਨਹਿਰ ਚੋਂ ਕੱਢਿਆ, ਠੀਕ ਹੈ। ਫਿਰ ਇੱਕ ਮੁੰਡਾ ਮਾਰਿਆ ਘਰੋਂ ਕੱਢ ਕੇ, ਠੀਕ ਹੈ। ਇੱਕ ਹੋਰ, ਤਿੰਨ ਲਾਸ਼ਾਂ ਪਈਆਂ ਨੇ ਇੱਕ ਦਿਨ 'ਚ। ਕੀ ਕਰਦਾ ਮੁੱਖ ਮੰਤਰੀ? ਜਾਨ ਮਾਲ ਦੀ ਸੁਰੱਖਿਆ ਤੋਂ ਉੱਤੇ ਹੈ ਕੁਛ? ਦੱਸ ਦਿਓ ਹੈ। ਸੁਰੱਖਿਆ ਸਿਰਫ ਤੁਹਾਡੀ ਹੈ। ਤੁਸੀਂ ਤਾਂ ਕਹਿੰਦੇ ਸੀ ਦੋ ਇੱਕ ਗੱਡੀ ਰੱਖੋ, ਦੋ ਗਨਮੈਨ, ਇਧਰੋਂ ਉਧਰ ਨੂੰ ਚਲੇ ਗਏ, ਉਧਰੋਂ ਇਧਰ ਨੂੰ ਚਲੇ ਗਏ, ਦੋ ਘੰਟਿਆਂ ਦਾ ਪੰਜਾਬ ਹੈ। ਹੁਣ ਸ਼ੂ ਇਹ ਛੇ ਲੱਖ ਦੇ ਜਹਾਜ਼ 'ਚ ਬੈਠਿਆ ਇੱਥੋਂ ਦਿੱਲੀ, ਸੁਪਰੀਮੋ ਸਾਹਿਬ ਬੈਠੋ। ਬਾਪੂ ਦੀ ਖਬਰ ਲੈਣ ਆਇਆ, ਬਾਪੂ ਸਾਡੀ ਪੱਗ ਹੈ, ਸਾਡੀ ਸ਼ਾਨ ਹੈ। ਔਰ ਕੱਲਾ ਬਾਪੂ ਨਹੀਂ, ਕਾਂਗਰਸ ਦਾ ਹਰ ਵਰਕਰ ਜਿਹੜਾ ਰੁੱਸਿਆ, ਭਾਈ ਕਿਸੇ ਨੂੰ ਅੱਡ ਕਿਉਂ ਕਰੋ? ਸ਼ਕਤੀ ਦੁੱਗਣੀ ਤਿੱਗਣੀ ਹੁੰਦੀ ਹੈ ਜੇ ਸਾਰਿਆਂ ਨੂੰ ਜੋੜੋਗੇ। ਕਾਂਗਰਸ ਦੀ ਵਿਚਾਰਧਾਰਾ ਨਾਲ ਜੁੜੇ ਹਾਂ ਅਸੀਂ। ਕਾਂਗਰਸ ਦੀ ਵਿਚਾਰਧਾਰਾ ਇਹ ਕਹਿੰਦੀ ਹੈ ਵੀ ਸਾਰੇ ਇਕੱਠੇ ਹੋ ਕੇ ਸਭ ਦਾ ਭਲਾ ਕਰੋ। ਉਹੀ ਗੁਰੂਆਂ ਦਾ ਫਲਸਫਾ, ਉਹੀ ਵਾਸੁਦੇਵਮ ਕੁਟੁੰਬਕਮ ਹੈ ਭਾਈ। ਉਹੀ ਅੰਬੇਡਕਰ ਸਾਹਿਬ ਨੇ ਕਿਹਾ ਵੀ ਸਾਡੀਆਂ ਅੱਡ ਅੱਡ ਭਾਸ਼ਾਵਾਂ ਨੇ, ਸਾਡੀ ਅੱਡ ਅੱਡ ਖਾਣ ਪਾਣ ਹੈ, ਸਾਡੇ ਅੱਡ ਅੱਡ ਕਲਚਰ ਹੈ, ਪਰ ਅਸੀਂ ਇੱਕ ਧਾਗੇ 'ਚ ਸੌ ਮਣਕੇ ਪਰੋਏ ਹੋਏ ਹਾਂ। ਪਰਿਵਾਰ ਦੀ ਏਕਤਾ 'ਚ ਰਹੀਏ, ਇਹ ਹੈਂਕੜ ਛੱਡੀਏ। ਜਿੱਦਣ ਅਸੀਂ ਪਰਿਵਾਰ ਦੀ ਏਕਤਾ ਸਿਰਜੀ ਔਰ ਇਹ ਰਾਜਸਵੀ ਭਾਵ, ਮੈਂ ਰਾਜਾ, ਮੈਂ ਮੈਂ ਆਉ, ਸਮਝਿਆ ਨਹੀਂ, ਇਹ ਛੱਡਿਆ। ਕੋਈ ਆਪਣੇ ਮੁੰਡੇ ਨੂੰ ਕੁੜੀ ਨੂੰ ਕਿੱਥੇ ਪੜਾਉਣਾ ਇਹ ਪੁੱਛਦੇ ਪੁੱਛਣ ਜਾਂਦਾ? ਇਹਨੂੰ ਸਮਝੋ ਭਗਵੰਤ ਮਾਨ ਸਾਹਿਬ, ਜਿੱਦਣ ਤੁਸੀਂ ਇਹ ਰਾਜਸਵ ਵਾਲਾ ਭਾਗ ਛੱਡ ਕੇ ਨਾ ਪਹਿਲਾਂ ਵਾਂਗ ਫਿਰਨ ਲੱਗੇ ਲੋਕਾਂ 'ਚ, ਵੈਸੇ ਤਾਂ ਲੋਕ ਤੁਹਾਨੂੰ ਹੁਣ ਵੜਨ ਨਹੀਂ ਦਿੰਦੇ ਕਿਤੇ, ਥੋੜਾ ਸੁਧਾਰ ਹੋ ਸਕਦਾ।